ਧਨਾਸਰੀ ਮਹੱਲਾ ਪੰਜਵਾ। ਸੋ ਕਤ ਡਰੈ ਜੇ ਖਸਮ ਸਮਾਰੈ।
ਗਰੀਬ ਨਵਾਜ਼ ਸੰਗਤਾਂ ਦੀ ਰੱਖਿਆ ਵਾਸਤੇ ਸ਼ਬਦ ਉਚਾਰਦੇ ਹੈ। ਜਦੋਂ ਸੂਲੀ ਚੜ੍ਹ ਕੇ ਅੰਮ੍ਰਿਤਸਰ ਤੇ ਆ ਰਿਹਾ ਸੀ, ਉਸ ਵਕਤ ਬਹੁਤ ਸਾਰੇ ਲੋਕ ਡਰਦੇ ਅੰਮ੍ਰਿਤਸਰ ਸਾਹਿਬ ਛੱਡ ਕੇ ਜਾਂਦੇ ਸਨ। ਮਹਾਰਾਜ ਸਾਹਿਬ ਸਿੱਖਾਂ ਦੀ ਰੱਖਿਆ ਵਾਸਤੇ ਕਿਹਾ ਕਿ ਗਰੀਬਾਂ ਉੱਪਰ ਜੇ ਖਿੰਜੈ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਉਹ ਆਵਿਆਂ ਵਿੱਚ ਹੀ ਕੋਠੇ ਪਿੰਡ ਵਿੱਚ ਸੜ ਗਿਆ ਸੀ, ਅੰਮ੍ਰਿਤਸਰ ਤੱਕ ਆ ਨਹੀਂ ਸਕਿਆ। ਉਸ ਵਕਤ ਗੁਰੂ ਮਹਾਰਾਜ ਸਾਹਿਬ ਜੀ ਨੇ ਰੱਖਿਆ ਦਾ ਇਹ ਸ਼ਬਦ ਉਚਾਰਨ ਕੀਤਾ ਹੈ।
ਸੋ ਕਤ ਡਰੈ ਜੇ ਖਸਮ ਸਮਾਰੈ।
ਹੇ ਭਾਈ, ਜੋ ਖਸਮ ਅਕਾਲ ਪੁਰਖ ਨੂੰ ਸਮਾਰਿਆ ਯਾਦ ਕਰਦਾ ਹੈ, ਉਹ ਕਿਸ ਵਾਸਤੇ ਡਰਦਾ, ਭੈ ਨਹੀਂ ਕਰਦਾ ਕੋਈ।
ਡਰ ਡਰ ਪਚੇ ਮਨਮੁਖ ਵਿਚਾਰੇ।
ਜਿਹੜੇ ਮਨਮੁਖ ਲੋਕ ਹੈ, ਉੱਥੇ ਹੈ ਕੜੀ ਉੱਤੇ
ਡਰ ਡਰ ਪਚੇ ਮਨਮੁਖ ਵਿਚਾਰੇ।
ਜੋ ਮਨਮੁਖ ਬੇਸਮਝ ਹਨ ਵਿਚਾਰੇ ਤੁੱਛ, ਉਹ ਡਰ ਡਰ ਕੇ ਮਾਇਆ ਦੇ ਮੋਹ ਦੇ ਡਰਾਏ ਹੋਏ, ਵਿਕਾਰਾਂ ਦੇ ਡਰਾਏ ਹੋਏ, ਜਮਾਂ ਦੇ ਡਰਾਏ ਹੋਏ ਪਚੇ ਖਚਿਤ ਹੋ ਰਹੇ, ਨਾਸ ਹੋ ਰਹੇ ਹਨ।
ਰਹਾਉ। ਸਿਰ ਊਪਰ ਮਾਤ ਪਿਤਾ ਗੁਰਦੇਵ।
ਜਿਨ੍ਹਾਂ ਦੇ ਸਿਰ ਦੇ ਉੱਤੇ ਗੁਰਦੇਵ ਗੁਰੂ ਨਾਨਕ ਸਾਹਿਬ, Guru_Gobind_Singh ਸਾਹਿਬ, ਗੁਰੂ ਰਾਮਦਾਸ ਮਹਾਰਾਜ ਸਾਹਿਬ ਗੁਰਦੇਵ ਜੀ ਸਿਰ ਦੇ ਉੱਪਰ ਰਾਖੇ ਹਨ ਮਾਤਾ ਪਿਤਾ ਦੀ ਨਿਆਈ।
ਸਫਲ ਮੂਰਤ ਜਾ ਕੀ ਨਿਰਮਲ ਸੇਵ।
ਜਿਨ੍ਹਾਂ ਦੀ ਸਹਿਤ ਗਿਆਨ ਫਲ ਦੇ ਸਰੂਪ ਹੈ ਜਿਨ੍ਹਾਂ ਗੁਰਾਂ ਦਾ, ਤੇ ਜਿਨ੍ਹਾਂ ਦੀ ਸੇਵਾ ਕੀਤੀ ਮਨ ਨੂੰ ਨਿਰਮਲ ਉਜਲ ਕਰਨ ਵਾਲੀ ਹੈ।
ਏਕ ਨਿਰੰਜਨ ਜਾ ਕੀ ਰਾਸ।
ਜਿਨ੍ਹਾਂ ਗੁਰਸਿੱਖਾਂ ਦੀ ਇੱਕ ਪਰਮੇਸ਼ਰ ਦਾ ਨਾਮ ਹੀ ਰਾਸ ਪੂੰਜੀ ਹੈ, ਰਾਸ ਸਰਦਾ ਹੈ ਨਾਮ ਦੀ।
ਮਿਲ ਸਾਧ ਸੰਗਤ ਹੋਵਤ ਪ੍ਰਗਾਸ।
ਉਹਨਾਂ ਨੂੰ ਸਾਧ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਅਪਰੋਖ ਗਿਆਨ ਦਾ ਪ੍ਰਕਾਸ਼ ਹੁੰਦਾ ਹੈ।
ਜੀਅਨ ਕਾ ਦਾਤਾ ਪੂਰਨ ਸਭ ਠਾਏ।
ਉਹ ਸਾਰਿਆਂ ਜੀਆਂ ਨੂੰ ਜੋ ਦਾਤਾ ਦੇਣ ਵਾਲਾ ਪੋਖਤ ਹੈ, ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ, ਸਾਰਿਆਂ ਥਾਂ 'ਚ ਪੂਰਨ ਵਿਆਪਕ ਹੈ।
ਕੋਟ ਕਲੇਸ਼ ਖਿਨ ਮਹਿ ਕੋਟ ਕਲੇਸ਼ ਮਿਟਹਿ ਹਰ ਨਾਇ।
ਤੇ ਇਸ ਪਰਮੇਸ਼ਰ ਦੇ ਨਾਮ ਨੂੰ ਜਪਣੇ ਕਰਕੇ ਕਰੋੜਾਂ ਜਨਮਾਂ ਦੇ ਕਲੇਸ਼, ਕਲੇਸ਼ ਹੈ ਅਵਿਦਿਆ, ਅਸਮਤਾ, ਰਾਗ, ਦ્વੈਖ ਤੇ ਅਭਿਨਿਵੇਸ਼ ਆਦਿਕ। ਅਵਿਦਿਆ ਜਿਹੜਾ ਸਰੂਪ ਦਾ ਗਿਆਨ ਨਾ ਹੋਣਾ, ਅਲਪਗਤਾ ਦੇ 'ਚ ਫਸੇ ਰਹਿਣਾ, ਹਰ ਵਕਤ ਜੀਵ ਭਾਵ ਦੇ ਵਿੱਚ ਸੂਖਮ ਕਾਰਨ ਦੇ ਵਿੱਚ ਆਪਣੇ ਆਪ ਨੂੰ ਮੰਨਣਾ, ਐਸੀ ਬ੍ਰਹਮ ਗਿਆਨ ਦੀ ਵਿਦਿਆ ਤੋਂ ਰਹਿਤ ਹੋਣਾ, ਅਤੇ ਅਵਿਦਿਆ ਅਸਮਤਾ ਸੰਮਤੀ ਨਾ ਕਿਸੇ ਦੇ ਨਾਲ ਹੋਣੀ, ਸਾਰਿਆਂ ਨਾਲ ਬੈਰ ਬੋਰ ਝਗੜੇ ਹੀ ਪਾਈ ਰੱਖਣੇ, ਤੇ ਰਾਗ ਬਿਨਾਂ ਕਾਰਨ ਤੋਂ ਐਵੇਂ ਮੋਹ 'ਚ ਮਰੇ ਰਹਿਣਾ, ਤੇ ਦ્વੈਖ ਬਿਨਾਂ ਕਾਰਨ ਤੋਂ ਕਿਸੇ ਨਾਲ ਵੈਰ ਕਰਦੇ ਰਹਿਣਾ, ਤੇ ਅਭਿਨਿਵੇਸ਼ ਉਲਟਾ ਹਠ ਵੇਦ ਸ਼ਾਸਤਰਾਂ ਤੋਂ ਗੁਰਾਂ ਦੀ ਆਗਿਆ ਤੋਂ ਉਲਟਾ ਹਠ ਹੋਣਾ। ਇਹ ਪੰਜ ਪ੍ਰਕਾਰ ਦੇ ਕਲੇਸ਼ ਹਨ।
ਕੋਟ ਕਲੇਸ਼ ਮਿਟਹਿ ਹਰ ਨਾਇ।
ਪਰਮੇਸ਼ਰ ਦੇ ਨਾਮ ਜਪਣੇ ਕਰਕੇ ਉਹ ਕਰੋੜਾਂ ਜਨਮਾਂ ਦੇ ਕਲੇਸ਼ ਮਿਟ ਜਾਂਦੇ ਹਨ।
ਜਨਮ ਮਰਨ ਸਗਲਾ ਦੁਖ ਨਾਸੈ।
ਜਿਹੜਾ ਜਨਮ ਦਾ ਦੁੱਖ ਹੈ, ਮਰਨ ਦਾ ਦੁੱਖ ਹੈ, ਇਹ ਸਾਰਾ ਵਾਸ਼ਨਾ ਕਰਕੇ ਹੈ, ਸੰਚਿਤ ਕਰਮਾਂ ਕਰਕੇ ਹੈ, ਪ੍ਰਾਰਬਧ ਰੂਪ ਕਰਮ ਕਰਕੇ ਇਹ ਜਨਮ ਧਾਰ ਕੇ ਆਏ ਹਾਂ। ਬਾਕੀ ਦੇ ਜਿਹੜੇ ਕਰਮ ਪਏ ਹਨ ਨਖਿੱਧ ਤੇ ਸੰਚਿਤ ਕਰਮ ਜਿੰਨੇ ਹਨ, ਉਹਨਾਂ ਸਾਰਿਆਂ ਕਰਮਾਂ ਕਰਕੇ ਜੋ ਜੰਮਣ ਮਰਨ ਦਾ ਦੁੱਖ ਹੈ, ਇਹ ਸਾਰਾ ਹੀ ਨਾਸ ਹੋ ਜਾਂਦਾ ਬ੍ਰਹਮ ਗਿਆਨ ਦੇ ਹੋਣੇ ਕਰਕੇ।
ਗੁਰਮੁਖ ਜਾ ਕੈ ਮਨ ਤਨ ਬਾਸੈ।
ਜਿਨ੍ਹਾਂ ਦਾ ਗੁਰਾਂ ਦੁਆਰੇ ਮਨ ਤਨ ਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਗੁਰਮੁਖਾਂ ਦੇ, ਉਹਨਾਂ ਦਾ ਜੰਮਣ ਮਰਨ ਦਾ ਸਾਰਾ ਹੀ ਦੁੱਖ ਨਾਸ ਹੋ ਜਾਂਦਾ ਹੈ ਗਿਆਨ ਜਨ।
ਜਿਸਨੂੰ ਆਪ ਲਈ ਲੜ ਲਾਏ।
ਜਿਨ੍ਹਾਂ ਨੂੰ ਮਹਾਰਾਜ ਕਿਰਪਾ ਕਰਕੇ ਆਪ ਦੀ ਸ਼ਰਨ ਰੂਪੀ ਲੜ ਪੱਲੇ 'ਚ ਲਾ ਲੈਂਦੇ ਹਨ,
ਦਰਗਹਿ ਮਿਲੈ ਤਿਸੈ ਹੀ ਜਾਏ।
ਉਹਨੂੰ ਹੀ ਸਾਧ ਸੰਗਤ ਜੀ ਦਰਗਾਹ ਦੇ ਵਿੱਚ ਇਹ ਜਗ੍ਹਾ ਮਿਲਦੀ ਹੈ ਬੈਠਣ ਵਾਸਤੇ। ਜਿਵੇਂ ਭਾਈ ਡੱਲੇ ਨੂੰ ਮੰਗੀ ਸੀ ਕਿ ਮਹਾਰਾਜ ਮੈਨੂੰ ਪੀੜ੍ਹੀ ਜਿੰਨੀ ਜਗ੍ਹਾ ਦਿਓ, ਸਤਿਗੁਰਾਂ ਨੇ ਕਿਹਾ ਭਾਈ ਜੋ ਅੰਮ੍ਰਿਤ ਛਕੇਗਾ ਉਹਨੂੰ ਚਰਨਾਂ ਵਿੱਚ ਜਗ੍ਹਾ ਮਿਲੇਗੀ। ਇਉਂ ਫਿਰ ਡੱਲ ਸਿੰਘ ਨੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ ਸੀ। ਇਸ ਪ੍ਰਕਾਰ ਦਰਗਾਹ 'ਚ ਭਾਈ ਮਹਾਰਾਜ ਦੇ 'ਚ ਜੋ ਪਰਮੇਸ਼ਰ ਦੇ ਹਰ ਵਕਤ ਜਿਸ ਨੂੰ ਆਪ ਸ਼ਰਨ ਰੂਪੀ ਪੱਲੇ ਨਾਲ ਲਾ ਲਏਗਾ, ਉਹਨੂੰ ਦਰਗਾਹ ਵਿੱਚ ਜਗ੍ਹਾ ਮਿਲਣੀ ਹੈ। ਸੱਚਖੰਡ ਵਿੱਚ ਦੂਸਰਿਆਂ ਨੂੰ ਨਹੀਂ, ਜੂਨਾਂ 'ਚ ਹੀ ਭਰਮਦੇ ਫਿਰਨਗੇ।
ਸੇਈ ਭਗਤ ਜੇ ਸਾਚੇ ਭਾਣੇ।
ਉਹ ਮਹਾਰਾਜ ਦੇ ਭਗਤ ਹੈ ਜਿਹੜੇ ਸੱਚੇ ਦਾ ਭਾਣਾ ਮੰਨਦੇ ਹੈ, ਜੋ ਸੱਚੇ ਪਾਤਸ਼ਾਹ ਨੂੰ ਭਾ ਗਏ ਹਨ।
ਜਮ ਕਾਲ ਤੇ ਭਏ ਨਿਕਾਣੇ।
ਉਹ ਜਮ ਜੋ ਕਾਲ ਕਰਨ ਵਾਲਾ ਹੈ, ਜੰਮਣ ਮਰਨ ਰੂਪ ਕਾਲ ਤੋਂ ਨਿਕਾਣੇ, ਕਨੋੜ ਤੋਂ ਰਹਿਤ ਹੋ ਗਏ, ਕਿਸੇ ਦੇ ਅਹਿਸਾਨ ਬੰਦ ਨਹੀਂ ਉਹਨਾਂ ਨੂੰ ਹੋਣਾ ਪੈਂਦਾ।
ਸਾਚਾ ਸਾਹਿਬ ਸੱਚ ਦਰਬਾਰ।
ਉਹ ਸੱਚਾ ਤ੍ਰਿਕਾਲਵਾਦ ਰੂਪ ਹੈ, ਸਾਹਿਬ ਮਾਇਆ ਬਿਰਤੀ ਦੁਆਰਾ ਮਾਲਕ ਹੈ ਅਤੇ ਸੱਚਾ ਉਹਦਾ ਦਰਬਾਰ ਸੱਚਖੰਡ ਹੈ, ਸੱਚਾ ਦਰਬਾਰ ਉਹਦਾ ਸਰੂਪ ਹੈ।
ਕੀਮਤ ਕੌਣ ਕਹੈ ਵਿਚਾਰ।
ਉਸ ਪਰਮੇਸ਼ਰ ਦੀ ਕੀਮਤ ਨੂੰ ਵਿਚਾਰ ਕਰਕੇ ਕੋਈ ਬ੍ਰਹਮਾ ਆਦਿਕ ਵੀ ਅੰਤ ਨਹੀਂ ਪਾ ਸਕਦੇ। ਕੋਈ ਨਿਰਣਾ ਕਰਕੇ ਮਹਾਰਾਜ ਦੇ ਗੁਣਾਂ ਦੀ ਵਡਿਆਈ ਅਤੇ ਮਹਾਰਾਜ ਸਾਹਿਬ ਦੇ ਸਰੂਪ ਦੀ ਕੀਮਤ ਨੂੰ ਕੌਣ ਕਹਿ ਸਕਦਾ, ਵਿਚਾਰ ਕਰਨ ਵਾਲਾ, ਨਿਰਣਾ ਕਰਨ ਵਾਲਾ।
ਘਟ ਘਟ ਅੰਤਰ ਸਗਲ ਆਧਾਰ।
ਉਹ ਭਾਈ ਚਾਰ ਖਾਣੀਆਂ ਦੇ ਘਟਾਂ ਘਟਾਂ ਦੇ ਅੰਦਰ ਨਿਵਾਸ ਕਰਦਾ ਹੈ ਤੇ ਸਾਰਿਆਂ ਦਾ ਆਧਾਰ ਅਧਿਸ਼ਟਾਨ ਸਰੂਪ ਆਸਰਾ ਰੂਪ ਹੈ।
ਨਾਨਕ ਜਾਚੈ ਸੰਤ ਰੇ ਨਾਰ।
ਜਿਨ੍ਹਾਂ ਸੰਤਾਂ ਨੂੰ ਇਹ ਬ੍ਰਹਮ ਗਿਆਨ ਹੈ ਅਤੇ ਉਹਨਾਂ ਸੰਤਾਂ ਦੀ ਗੁਰੂ ਸਾਹਿਬ ਜੀ ਕਹਿੰਦੇ ਚਰਨਾਂ ਦੀ ਧੂੜ ਦੇ ਤਾਈਂ ਭਾਈ ਜਾਚਨਾ ਕਰੀਏ, ਮੰਗਣਾ ਕਰੀਏ, ਇਸ ਪ੍ਰਕਾਰ ਬੇਨਤੀਆਂ ਕਰੋ।
ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਘਰ ਬਾਹਰ ਤੇਰਾ ਪਰਵਾਸਾ।
ਇਹ ਮਹਾਰਾਜ ਸਾਹਿਬ ਜੀ ਵਡਾਲੀ ਸਾਹਿਬ ਜਦੋਂ ਜਾ ਕੇ ਨਿਵਾਸ ਕੀਤਾ ਹੈ, ਉਸ ਵਕਤ ਸੰਗਤਾਂ ਦੇ ਅੰਮ੍ਰਿਤਸਰ ਸਾਹਿਬ ਤੋਂ ਨਾਲ ਆ ਕੇ ਮਿਲ ਕੇ ਬਸਣ ਦੇ ਵੇਲੇ ਇਹ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਿਆ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਘਰ ਬਾਹਰ ਤੇਰਾ ਪਰਵਾਸਾ,
ਹੇ ਪਰਮੇਸ਼ਰ, ਘਰ ਅੰਮ੍ਰਿਤਸਰ ਸਾਹਿਬ ਵਿੱਚ ਵੀ, ਬਾਹਰ ਵਡਾਲੀ ਸਾਹਿਬ 'ਚ ਵੀ ਆਪ ਦਾ ਹੀ ਭਰੋਸਾ ਹੈ।
ਤੂੰ ਜਨ ਕੈ ਹੈ ਸੰਗ।
ਐਵੇਂ ਘਰ ਸੱਚੇ ਪਾਤਸ਼ਾਹ ਸਾਧ ਸੰਗਤ ਰੂਪੀ ਘਰ ਵਿੱਚ ਵੀ, ਬਾਹਰ ਸੰਸਾਰ ਵਿੱਚ ਵੀ, ਘਰ ਅੰਤਰਮੁਖ ਬਿਰਤੀ ਤੁਰਿਆ ਪਰ ਚਿਸਤਤ ਹੋਇਆਂ ਵੀ, ਬਾਹਰ ਸੰਸਾਰਾਕਾਰ ਬਿਰਤੀ ਹੋਣ 'ਚ ਵੀ ਤੇਰਾ ਹੀ ਭਰੋਸਾ ਹੈ।
ਤੂੰ ਜਨ ਕੈ ਹੈ ਸੰਗ।
ਆ ਮਹਾਰਾਜ, ਆਪਦੇ ਜਨਾਂ ਪਿਆਰਿਆਂ ਦੇ ਹਰ ਵਕਤ ਅੰਗ ਸੰਗ ਰਹਿੰਦੇ ਹੋ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ,
ਹੇ ਸਾਡੇ ਪ੍ਰੀਤਮ ਪਰਮੇਸ਼ਰ ਪ੍ਰਭੂ ਸਮਰੱਥ, ਆਪਣੇ ਆਪਣਾ ਆਤਮਾ ਰੂਪ ਪਿਆਰੇ,
ਨਾਮ ਜਪੋ ਹਰ ਰੰਗ।
ਕਿਰਪਾ ਕਰੋ ਮਹਾਰਾਜ ਹਰੀ ਆਪਦਾ ਰੰਗ ਪ੍ਰੇਮ ਨਾਲ ਨਾਮ ਜਪੀਏ, ਐਸੀ ਬਖਸ਼ਿਸ਼ ਕਰੋ ਸਾਡੇ ਤੇ, ਹਰੀ ਆਪਦਾ ਰੰਗ ਚੜ੍ਹ ਜੇ, ਹਰੀ ਆਪਦਾ ਰੂਪ ਹੀ ਹੋ ਜਾਈਏ, ਐਸਾ ਨਾਮ ਜਪੀਏ।
ਜਨ ਕਉ ਪ੍ਰਭ ਆਪਣੇ ਕਾ ਤਾਣ,
ਹੇ ਮਹਾਰਾਜ, ਸਾਨੂੰ ਜਨਾਂ ਨੂੰ ਪ੍ਰਭੂ ਜੀ ਆਪਣਾ ਸਾਡਾ ਤੂੰ ਪਿਆਰਾ ਹੈ, ਆਪ ਕਾ ਹੀ ਤਾਣ ਬਲ ਹੈ ਸਾਡੇ ਅੰਦਰ।
ਜੋ ਤੂੰ ਕਰਹਿ ਕਰਾਵਹਿ ਸੁਆਮੀ,
ਹੇ ਸੱਚੇ ਪਾਤਸ਼ਾਹ, ਵਿਵੇਕ ਰੂਪੀ ਬਲ ਵੀ ਸਾਨੂੰ ਆਪ ਕਾ ਹੀ ਹੈ, ਜੋ ਤੂੰ ਆਪ ਮਹਾਰਾਜ ਕਰਦਾ ਹੈ ਅਤੇ ਜੋ ਪ੍ਰੇਰ ਕੇ ਕਰਾਉਣਾ ਹੈ। ਹੇ ਮਾਲਕ,
ਸਾ ਮਸਲਤ ਪਰਵਾਣ।
ਸਾਨੂੰ ਤਾਂ ਉਹੀ ਮਸਲਤ ਸਦਾ ਪ੍ਰਮਾਣਿਕ ਹੈ। ਅਸੀਂ ਆਪਣੀ ਵੱਲੋਂ ਕੋਈ ਸੰਕਲਪ ਨਹੀਂ ਉਠਾਉਂਦੇ ਕਿ ਐਂ ਦਾ ਐਂ ਹੋਣਾ ਚਾਹੀਦਾ ਹੈ, ਜੋ ਆਪ ਕਰ ਰਹੇ ਹੋ ਸਾਨੂੰ ਪ੍ਰਮਾਣਿਕ ਹੈ, ਸਫਲੀ ਹੈ।
ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ,
ਹੇ ਪਰਮੇਸ਼ਰ, ਇਸ ਲੋਕ 'ਚ ਵੀ ਤੂੰ ਹੀ ਪਦ ਰੱਖਣ ਵਾਲਾ ਹੈ, ਪਰਲੋਕ 'ਚ ਵੀ ਗਤੀ ਕਰਨ ਵਾਲਾ ਨਰਾਇਣ ਤੂੰ ਹੀ ਹੈ।
ਧਨ ਗੋਪਾਲ ਗੁਣ ਸਾਖੀ।
ਧੰਨ ਗੋਪਾਲ ਗੁਣ ਸਾਖੀ ਹੇ ਮਹਾਰਾਜ, ਤੇ ਹੇ ਗੋਪਾਲ ਤੇਰਾ ਨਾਮ ਹੀ ਸਾਡਾ ਧਨ ਹੈ। ਤੇ ਸੱਚੇ ਪਾਤਸ਼ਾਹ ਤੇਰੇ ਗੁਣ ਹੈ ਜਿਹੜੇ ਅੰਦਰ ਧਾਰਨ ਕਰਨੇ, ਇਹੋ ਹੀ ਸਾਖੀ ਉਗਾਹੀ ਦੇਣ ਵਾਲੇ ਹਨ। ਇਸੇ ਪ੍ਰਕਾਰ ਫੇਰ ਪੜੋ।
ਪਤ ਪਰਮੇਸ਼ਰ ਗਤ ਨਾਰਾਇਣ,
ਹੇ ਪਰਮੇਸ਼ਰ, ਆਪ ਦਾ ਨਾਮ ਜਿਹੜੇ ਜਪਦੇ ਉਹਨਾਂ ਦੀ ਇਸ ਲੋਕ 'ਚ ਪਤ ਰਹਿੰਦੀ ਹੈ।
ਗਤ ਨਾਰਾਇਣ।
ਹੇ ਨਾਰਾਇਣ, ਜੋ ਆਪਦੇ 'ਚ ਰੰਗੇ ਹੋਏ ਹੈ, ਨਹੀਂ ਵਿਦਿਆ ਰੂਪੀ ਰਾਤ ਜਿਸ ਵਿੱਚ, ਉਹਨਾਂ ਨੂੰ ਤੁਸੀਂ ਗਤ ਪ੍ਰਾਪਤ ਹੁੰਦੇ ਹੋ, ਉਹੀ ਪੁਰਖ ਮੁਕਤ ਹੁੰਦੇ ਹਨ।
ਧੰਨ ਗੋਪਾਲ ਗੁਣ ਸਾਖੀ।
ਜਿਨ੍ਹਾਂ ਦੇ ਗੋਪਾਲ ਹਿਰਦੇ 'ਚ ਵਸਿਆ ਉਹੀ ਧਨ ਵਾਲੇ ਪੁਰਖ ਹੈ, ਧਨੀ ਹੈ, ਬਾਕੀ ਸਭ ਕੰਗਾਲ ਹੈ। ਅਤੇ ਜਿਨ੍ਹਾਂ ਦੇ ਅੰਦਰ ਤੇਰੀ ਪ੍ਰਾਪਤੀ ਵਾਲੇ ਸਰਸੰਤੋਖ ਗੁਣ ਹੈ, ਉਹਨਾਂ ਦੀ ਸਾਖੀ ਉਗਾਹੀ ਤੂੰ ਭਰਦਾ ਹੈ। ਹੇ ਸਾਖੀ ਚੇਤਨ, ਉਹਨਾਂ ਨੂੰ ਤੂੰ ਪ੍ਰਾਪਤ ਹੁੰਦਾ ਹੈ।
ਚਰਨ ਸਰਨ ਨਾਨਕ ਦਾਸ ਹਰ।
ਸਾਧ ਸੰਗਤ ਜੀ, ਦੁਨੀਆ 'ਚ ਇੱਕ ਗਤ ਦੀ ਲੋੜ ਹੁੰਦੀ ਹੈ, ਦੂਜੀ ਪਦ ਦੀ ਲੋੜ ਹੁੰਦੀ ਹੈ, ਤੀਜੀ ਧਨ ਦੀ ਲੋੜ ਹੁੰਦੀ ਹੈ, ਚੌਥੀ ਉਗਾਹੀ ਦੀ ਲੋੜ ਹੁੰਦੀ ਹੈ। ਚਾਰੇ ਮਹਾਰਾਜ ਸਾਹਿਬ ਕਹਿੰਦੇ ਮਹਾਰਾਜ ਆਪ ਹੀ ਹੋ, ਹੇ ਪਰਮੇਸ਼ਰ ਤੂੰ ਹੀ ਹੋ ਸਾਡੀ ਪਤ ਹੈ ਅਤੇ ਤੂੰ ਹੀ ਹੋ ਸਾਡੀ ਗਤ ਕਲਿਆਣ ਕਰਨ ਵਾਲਾ ਹੈ, ਤੂੰ ਹੀ ਹੋ ਮਹਾਰਾਜ ਸਾਡਾ ਧਨ ਹੈ, ਤੂੰ ਹੀ ਹੋ ਸਾਡੀ ਉਗਾਹੀ ਦੇਣ ਵਾਲਾ ਹੈ। ਆਪ ਤੋਂ ਬਿਨਾਂ ਹੋਰ ਕੌਣ ਹੈ? ਆਪ ਦੇ ਵਿੱਚ ਹੀ ਜੁੜੇ ਰਹਿੰਦੇ ਹਾਂ। ਪਤ ਪਰਮੇਸ਼ਰ, ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਹੈ, ਉਹਨਾਂ ਦੀ ਪਤ ਇਸ ਲੋਕ ਵਿੱਚ ਹੈ। ਅਤੇ ਗਤ ਨਾਰਾਇਣ, ਜਿਨ੍ਹਾਂ ਨੇ ਮਹਾਰਾਜ ਸਾਹਿਬ ਨਾਰਾਇਣ ਨੂੰ ਨਾਮ ਜਪਿਆ, ਉਹੀ ਮੁਕਤ ਹਨ, ਪਰਲੋਕ ਵਿੱਚ ਬੰਧਨਾਂ ਤੋਂ ਛੁੱਟੇ ਹੋਏ ਹਨ।
ਧੰਨ ਗੋਪਾਲ ਗੁਣ ਸਾਖੀ।
ਜਿਨ੍ਹਾਂ ਦੇ ਹਿਰਦੇ 'ਚ ਗੋਪਾਲ ਵਸਿਆ ਉਹ ਧਨ ਵਾਲੇ ਹਨ, ਬਾਕੀ ਸਭ ਕੰਗਾਲ ਹਨ। ਅਤੇ ਜਿਨ੍ਹਾਂ ਦੇ ਅੰਦਰ ਮਹਾਰਾਜ ਦੇ ਸਰਧਾ ਆਦਿ ਗੁਣ ਹਨ, ਉਹਨਾਂ ਦਾ ਉਹ ਸਾਖੀ ਰੂਪ ਕਰਕੇ ਉਗਾਹੀ ਦੇਣ ਵਾਲਾ, ਰੱਖਿਆ ਕਰਨ ਵਾਲਾ ਹੈ, ਸਿੱਖਿਆ ਦੇਣ ਵਾਲਾ।
ਚਰਨ ਸਰਨ ਨਾਨਕ ਦਾਸ ਹਰ।
ਸਤਿਗੁਰੂ ਜੀ ਕਹਿੰਦੇ ਨੇ ਹਰੀ ਅਕਾਲ ਪੁਰਖ ਦੇ ਚਰਨਾਂ ਦੀ ਸ਼ਰਨ ਦਾਸਾ ਭਾਵ ਧਾਰ ਕੇ ਧਾਰੀ ਹੈ।
ਹਰ ਸੰਤੀ ਇਹ ਬਿਧ ਜਾਤੀ।
ਇਹ ਕਿਨ ਜਾਣਿਆ ਕਿ ਹਰੀ ਦੇ ਸੰਤਾਂ ਨੇ, ਇਹ ਸੰਤਾਂ ਨੇ ਹਰੀ ਦੇ ਵਿਧੀ ਜਾਣੀ ਹੈ। ਇਹ ਹਰ ਹਰ ਪਾਠ ਅੰਮ੍ਰਿਤਸਰ ਵਾਲੇ ਇਕੱਠਾ ਕਰ ਲੈਂਦੇ ਹੈ। ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ, ਇਹ ਜਦ ਦਮਦਮੇ ਸਾਹਿਬ ਦਾ ਇਹ ਪਾਠ ਹੈ, ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ ਇਹ ਵਿਧ ਜਾਤੀ। ਚਰਨਾਂ ਦੀ ਸ਼ਰਨ ਵੀ ਹਰੀ ਦੀ ਸੇਵਕ ਰਹਿੰਦੇ ਹਨ, ਗੁਰੂ ਸਾਹਿਬ ਕਹਿੰਦੇ ਹੈ, ਤੇ ਹਰੀ ਦੇ ਸੰਤਾਂ ਨੇ ਇਹ ਵਿਧੀ ਜਾਣੀ ਹੈ ਉਸ ਦੀ ਪ੍ਰਾਪਤੀ ਦੀ।
ਧਨਾਸਰੀ ਮਹੱਲਾ ਪੰਜਵਾ। ਸਗਲ ਮਨੋਰਥ ਪ੍ਰਭ ਤੇ ਪਾਏ।
ਸਤਿਗੁਰੂ ਜੀ ਕਹਿੰਦੇ ਨੇ ਭਾਈ ਸਾਰੇ ਮਨ ਦੇ ਸੰਕਲਪ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਚਨਾ, ਹਰਿਮੰਦਰ ਸਾਹਿਬ ਦਾ ਰਚਨਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਹੋਣਾ ਅਤੇ ਸਿੱਖਾਂ ਦੇ ਤਾਈਂ ਭਾਵ ਭਗਤੀ ਦੇਣੀ, ਬ੍ਰਹਮ ਗਿਆਨ ਦੀ ਬਖਸ਼ਿਸ਼ ਕਰਨੀ, ਮੁਕਤ ਕਰਨਾ, ਜੀਵਨ ਮੁਕਤ ਕਰਨਾ, ਇਹ ਸਾਰੇ ਮਨ ਦੇ ਸੰਕਲਪ ਵਾਹਿਗੁਰੂ ਦੇ ਪਾਸੋਂ ਪਾਏ ਹਨ।
ਕੰਠ ਲਾਏ ਗੁਰ ਰਾਖੇ।
ਸਤਿਗੁਰੂ ਮਹਾਰਾਜ ਸਾਹਿਬ ਨੇ ਗਲ ਦੇ ਨਾਲ ਲਾ ਕੇ ਆਪਦੇ ਬੱਚਿਆਂ ਦੀ ਨਿਆਈ ਅਭੇਦ ਨਿਸ਼ਚਾ ਦੇ ਕੇ ਰੱਖਿਆ ਕੀਤੀ ਹੈ।
ਸੰਸਾਰ ਸਾਗਰ ਮਹਿ ਜਲਨ ਨਾ ਦੀਨੇ। ਧਨਾਸਰੀ ਮਹੱਲਾ ਪੰਜਵਾ। ਸਗਲ ਮਨੋਰਥ ਪ੍ਰਭ ਤੇ ਪਾਏ।
ਸਾਰੇ ਮਨ ਦੇ ਸੰਕਲਪ ਉਹਨਾਂ ਨੇ ਵਾਹਿਗੁਰੂ ਦੇ ਪਾਸੋਂ ਪਾ ਲਏ, ਧਰਮ ਅਰਥ ਕਾਮ ਮੋਖ।
ਕੰਠ ਲਾਏ ਗੁਰ ਰਾਖੇ।
ਸਤਿਗੁਰੂ ਜੀ ਨੇ ਅਭੇਦ ਨਿਸ਼ਚੇ ਰੂਪੀ ਕੰਠ ਨਾਲ ਲਾ ਕੇ ਰੱਖਿਆ ਕੀਤੀ ਉਹਨਾਂ ਦੀ।
ਸੰਸਾਰ ਸਾਗਰ ਮਹਿ ਜਲਨ ਨਾ ਦੀਨੇ।
ਸੰਸਾਰ ਜੋ ਸਹਿਤ ਗਰਲ ਵਿਸ਼ਿਆਂ ਰੂਪੀ ਜ਼ਹਿਰ ਦੇ ਸਹਿਤ ਹੈ, ਇਹਦੇ ਜਲਣ ਸੜਨ ਨਹੀਂ ਦਿੱਤੇ।
ਕਿਨੈ ਨਾ ਦੁੱਤਰ ਭਾਖੇ।
ਕਿਸੇ ਨੂੰ ਵੀ ਦੁੱਤਰ ਦੁਸਤਰ ਕਠਨ ਹੈ ਇਹ ਸੰਸਾਰ ਦਾ ਲੰਘਣਾ, ਇਉਂ ਨਹੀਂ ਕੋਈ ਬੋਲ ਸਕਿਆ। ਅਤੇ ਦੁਰਤ ਪਾਪ ਨੇ ਵੀ ਕਿਸੇ ਨੂੰ ਭਖਣਾ ਨਹੀਂ ਕੀਤਾ, ਕੋਈ ਪਾਪ ਵੀ ਉਹਨੂੰ ਖਾ ਨਹੀਂ ਸਕਿਆ। ਦੁੱਤਰ ਕਠਨ ਤਰਨਾ ਹੈ ਜੇ ਸੰਸਾਰ ਤੋਂ, ਇਹ ਵੀ ਕਿਸੇ ਨੂੰ ਉਹਨਾਂ ਨੂੰ ਭਾਖਣ ਉਚਾਰਿਆ ਨਹੀਂ ਕਿ ਬੜੇ ਔਖੇ ਹੋਵੋਗੇ, ਨਹੀਂ ਲੰਘ ਸਕੋਗੇ। ਇਹ ਦੁੱਤਰ ਕਠਨ ਵਾਕ ਵੀ ਕਿਸੇ ਨੂੰ ਭਾਖੇ ਉਚਾਰੇ ਨਹੀਂ ਹਨ। ਅਤੇ ਦੁੱਤਰ ਪਾਪ ਨੇ ਵੀ ਉਹਨਾਂ ਨੂੰ ਕਿਸੇ ਨੂੰ ਭਖਣ ਨਹੀਂ ਕੀਤਾ ਹੈ।
ਜਿਨ ਕੈ ਮਨ ਸਾਚਾ
ਕਿਨਾਂ ਨਾ ਦੁੱਤਰ ਭਾਖੇ, ਕਿਸੇ ਨੇ ਦੁਸਤਰ ਕਠਨ ਸੰਸਾਰ ਦੇ ਵਿੱਚ ਭਖਿਆ ਨਹੀਂ, ਖਾਧਾ ਨਹੀਂ ਉਹਨਾਂ ਨੂੰ। ਜੇ ਮਾਗਰ ਮੱਛ ਆਦਮੀ ਨੂੰ ਨਿਗਲ ਜਾਂਦੇ ਹਨ, ਇਸ ਪ੍ਰਕਾਰ ਕਾਮ ਆਦਿਕ ਮਾਗਰ ਮੱਛਾਂ ਨੇ ਦੁੱਤ ਕਠਨ ਸੰਸਾਰ ਵਿੱਚ ਖਾਧਾ ਨਹੀਂ, ਉਹਨਾਂ ਤਾਈਂ ਬਚੇ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ।
ਜਿਨ ਕੈ ਮਨ ਸਾਚਾ ਬਿਸਰਾ ਵਿਸਵਾਸ।
ਜਿਨ੍ਹਾਂ ਦੇ ਮਨ ਵਿੱਚ ਭਾਈ ਸੱਚਾ ਭਰੋਸਾ ਹੈ,
ਪੇਖ ਪੇਖ ਸੁਆਮੀ ਕੀ ਸੋਭਾ,
ਉਹ ਮਹਾਰਾਜ ਸਾਹਿਬ ਵੇਖਣੇ ਯੋਗ ਮਹਾਰਾਜ ਦੀ ਸੋਭਾ ਜੋ ਭਗਤਾਂ ਜਨਾਂ ਦੇ ਪੇਖ ਬ੍ਰਹਮ ਵਿਚਾਰ ਰੂਪੀ ਦ੍ਰਿਸ਼ਟੀ ਨਾਲ ਵੇਖ ਵੇਖ ਕੇ ਸੁਆਮੀ ਦੀ ਲੋਕ ਪਰਲੋਕ ਸੋਭਾ ਵਡਿਆਈ ਨੂੰ
ਆਨੰਦ ਸਦਾ ਉਲਾਸ।
ਸਦਾ ਆਨੰਦ ਦੇ ਉਛਾਲੇ ਪਹਿਲੇ ਰਹਿੰਦੇ, ਉਹਨਾਂ ਦੇ ਤਾਈਂ ਸਦਾ ਆਨੰਦ ਸਰੂਪ ਦਾ ਉਲਾਸ ਉਤਸ਼ਾਹ ਰਹਿੰਦਾ ਹੈ।
ਰਹਾਉ। ਚਰਨ ਸਰਨ ਪੂਰਨ ਪਰਮੇਸ਼ਰ,
ਉਹ ਤਾਂ ਪੂਰਨ ਜੋ ਸਾਰਿਆਂ ਥਾਂ 'ਚ ਵਿਆਪਕ ਹੈ, ਤਿਸ ਪਰਮੇਸ਼ਰ ਦੀ ਚਰਨਾਂ ਦੀ ਸ਼ਰਨ ਉਹਨਾਂ ਲਈ ਹੈ।
ਅੰਤਰ ਜਾਮੀ ਸਾਖਿਓ।
ਉਹ ਅੰਤਰਜਾਮੀ ਸਾਰਿਆਂ ਦੇ ਅੰਦਰ ਸਾਖਿਓ, ਉਹੀ ਲੋਕ ਪਰਲੋਕ 'ਚ ਸਿੱਖਿਆ ਦੇਣ ਵਾਲਾ ਹੈ, ਉਹੀ ਉਗਾਹ ਹੈ ਰੱਖਿਆ ਕਰਨ ਵਾਸਤੇ।
ਜਾਨ ਬੂਝ
ਇਸ ਗੱਲ ਦੀ ਵੇਦ ਸ਼ਾਸਤਰ ਆਦਿਕ ਸਾਖੋ ਉਗਾਹੀ ਦਿੰਦੇ ਹਨ ਕਿ ਅੰਤਰਜਾਮੀ ਹੈ।
ਜਾਨ ਬੂਝ ਆਪਣਾ ਕੀਓ ਨਾਨਕ।
ਇਸ ਪ੍ਰਕਾਰ ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਬੂਝ ਸਿੱਖਿਆ ਦੇ ਤਾਈਂ ਜਾਣਨਾ ਕੀਤਾ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਬੁੱਝ ਕਰਕੇ ਪੁੱਛਿਆ, ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਉਹਦੇ ਸਰੂਪ ਦੇ ਜਾਣਨ ਦਾ ਗਿਆਨ ਉਹਨਾਂ ਨੂੰ ਆਪਣਾ ਕਰ ਲਿਆ ਹੈ, ਜਾਣ ਬੁੱਝ ਕੇ ਸਮਝ ਸੋਚ ਕੇ ਆਪਣਾ ਬਣਾ ਲਿਆ ਹੈ ਉਹਨਾਂ ਦੇ ਤਾਈਂ।
ਭਗਤਨ ਕਾ ਅੰਕ
ਜਿਨ੍ਹਾਂ ਨੇ ਜਾਣਿਆ ਹੈ ਮੰਨਣ ਗਿਆਨ ਨੂੰ, ਬੁੱਝਿਆ ਹੈ ਸਰਵਣ ਗਿਆਨ ਨੂੰ, ਅਤੇ ਜਾਣਿਆ ਹੈ ਤੁੰਗ ਪਦ ਦੇ ਲੱਖ ਅਰਥ ਨੂੰ, ਬੁੱਝਿਆ ਤਤ ਪਦ ਦੇ ਲੱਖ ਅਰਥ ਨੂੰ, ਉਹਨਾਂ ਨੂੰ ਆਪਣਾ ਜਾਣ ਕੇ ਮਰਨ ਆਪ ਦਾ ਬਣਾ ਲਿਆ ਹੈ।
ਭਗਤਨ ਕਾ ਅੰਕੁਰ ਰਾਖਿਓ।
ਭਗਤਾਂ ਜਨਾਂ ਦਾ ਅੰਕਰ ਪ੍ਰੇਮ ਰੂਪੀ ਅੰਕੂਰ ਰੱਖ ਲਿਆ। ਭਗਤਾਂ ਜਨਾਂ ਦੀ ਜਿਹੜੀ ਭਾਵਨਾ ਸੀ ਉਹ ਪ੍ਰੇਮ ਦਾ ਅੰਕੂਰ ਪੈਦਾ ਹੋਇਆ ਸੀ, ਇਸ ਕਰਕੇ ਭਗਤਾਂ ਦੇ ਅੰਕੂਰ ਨੂੰ ਪ੍ਰੇਮ ਦੇ ਨੂੰ ਰੱਖ ਲਿਆ ਸੱਚੇ ਪਾਤਸ਼ਾਹ ਜੀ ਨੇ। ਭਗਤਾਂ ਦੀ ਸਰਧਾ ਰੂਪੀ ਜੜ ਹਰੀ ਰਹੇਗੀ, ਪ੍ਰੇਮ ਦਾ ਅੰਕੂਰ ਜਾਣ ਕੇ ਰੱਖਿਆ ਕੀਤੀ ਭਗਤਾਂ ਦੀ।
ਧਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ,
ਜਿੱਥੇ ਜਿੱਥੇ ਦੇਖਦੇ ਹਾਂ ਅਸੀਂ ਤਾਂ ਉੱਥੇ ਹੀ ਮਹਾਰਾਜ ਸਾਹਿਬ ਹਜ਼ੂਰ ਸਾਹਮਣੇ ਹੈ, ਨੇੜੇ ਤੋਂ ਨੇੜੇ ਹੈ।
ਦੂਰ ਕਤਹੋ ਨਾ ਜਾਈ।
ਹੇ ਭਾਈ, ਉਹ ਪਰਮੇਸ਼ਰ ਕਿਤੇ ਦੂਰ ਨਹੀਂ ਜਾਂਦਾ, ਸਾਰੇ ਵਿਆਪਕ ਹੋਣੇ ਕਰਕੇ ਆਕਾਸ਼ ਜਿਵੇਂ ਜਿਸ ਦੇਸ਼ ਮੁਲਕ ਜਾਈਏ ਸਾਰਿਆਂ ਥਾਵਾਂ 'ਚ ਆਕਾਸ਼ ਰਹਿੰਦਾ ਹੈ, ਪਰ ਆਕਾਸ਼ ਜੜ ਹੈ, ਉਹ ਬ੍ਰਹਮ ਚੇਤਨ ਸਦਾ ਅੰਗ ਸੰਗ ਹੈ, ਸਹਾਇਤਾ ਕਰਨ ਵਾਲਾ, ਦੂਰ ਨਹੀਂ ਕਿਤੇ ਜਾਂਦਾ।
ਰਵ ਰਹਿਆ ਸਰਵਤਰ ਮੈਂ,
ਸਾਰਿਆਂ ਦੇ ਅੰਦਰ ਮੈਂ ਰੂਪ ਹੋ ਕੇ, ਸਰਵ ਰੂਪ ਹੋ ਕੇ ਸਾਰਿਆਂ 'ਚ ਰਮ ਰਿਹਾ ਹੈ, ਵਿਆਪਕ ਹੋ ਰਿਹਾ ਹੈ।
ਮਨ ਸਦਾ ਧਿਆਈ।
ਉਸ ਦੀ ਸਖਿਆਤਤਾ ਤਾਂ ਹੋਵੇਗੀ, ਮਨ ਕਰਕੇ ਸਦਾ ਧਿਆਉਂਦੇ ਰਹੀਏ। ਹੇ ਮਨਾ ਸਦਾ ਧਿਆਉਣਾ ਕਰ ਜੇ ਸਖਿਆਤਤਾ ਚਾਹੁੰਦਾ ਆਨੰਦ ਦੀ।
ਈਤ ਊਤ ਨਹੀਂ ਵਿਛੜੈ,
ਉਹ ਈਤ ਇਸ ਲੋਕ 'ਚ ਵੀ ਨਹੀਂ ਵਿਛੜਦਾ, ਊਤ ਪਰਲੋਕ 'ਚ ਵੀ ਨਾਲ ਅੰਗ ਸੰਗ ਰਹਿੰਦਾ ਹੈ। ਈਤ ਜਿਹੜੇ ਚਤਰ ਹੈ ਉਹਨਾਂ ਨੂੰ ਵਿਸ ਵਿਸਰਦਾ ਨਹੀਂ, ਊਤ ਜਿਹੜੇ ਮੂਰਖ ਆ ਉਹਨਾਂ ਨੂੰ ਨਹੀਂ ਵਿਸ- ਵਿਸਰਦਾ। ਹਰ ਵਕਤ ਈਤ ਊਤ ਇੱਥੇ ਉੱਥੇ ਕਦੇ ਵਿਛੜਦਾ ਨਹੀਂ ਹੈ।
ਸੋ ਸੰਗੀ ਗਨੀਐ।
ਉਸ ਵਾਹਿਗੁਰੂ ਨੂੰ ਸੰਗੀ ਆਪਦਾ ਸਮਝਣਾ ਚਾਹੀਦਾ ਹੈ ਲੋਕ ਪਰਲੋਕ ਦਾ।
ਬਿਨਸ ਜਾਏ ਜੋ ਨਿਮਖ ਮਹਿ,
ਜਿਹੜਾ ਪਦਾਰਥ ਇੱਕ ਨਿਉਖ ਅੱਖ ਦੇ ਖੋਲਣ ਮੀਚਣ ਵਿੱਚ ਬਿਸ ਬਿਨਸ ਜਾਣਾ, ਨਾਸ ਹੋ ਜਾਣਾ ਹੈ, ਉਹ ਜਿਹਦੀ ਸਪਰਸ਼ ਮਾਤਰੀ ਆਜੂ ਹੈ, ਉਹ ਤੁੱਛ ਸੁੱਖ ਹੈ ਸਮਝੋ, ਉਹ ਵਿਸ਼ੇ ਸੁੱਖ 'ਚ ਨਹੀਂ ਫਸਣਾ ਚਾਹੀਦਾ।
ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ,
ਮੇਰਾ ਵਾਹਿਗੁਰੂ ਐਸਾ ਦਿਆਲੂ ਹੈ, ਸਾਰਿਆਂ ਦੇ ਤਾਈਂ ਮਾਤਾ ਦੇ ਗਰਭ 'ਚ ਵੀ ਪਾਲਦਾ ਹੈ, ਇੱਥੇ ਵੀ ਅੰਮ੍ਰਿਤ ਰੂਪ ਭੋਜਨ ਬਖਸ਼ਦਾ ਹੈ ਲੋਕ ਵਿੱਚ।
ਕਛ ਊਨ ਨਾ ਹੋਈ।
ਕਿਸੇ ਪ੍ਰਕਾਰ ਦੀ ਉਹਦੇ ਪ੍ਰਬੰਧ ਚ ਊਣਤਾ ਹੀ ਨਹੀਂ ਹੁੰਦੀ, ਸਭ ਤਰ੍ਹਾਂ ਕਰਕੇ ਕਮੀ ਨਹੀਂ ਹੈ, ਸਭ ਤਰ੍ਹਾਂ ਕਰਕੇ ਲਵਾ ਲਵ ਭਰੇ ਹੋਏ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ, ਕਹਿੰਦੇ ਮੂਸੇ ਪੈਗੰਬਰ ਨੇ ਖੁਦਾ ਦੇ ਅੱਗੇ ਦੁਆ ਕੀਤੀ, ਹੇ ਖੁਦਾ ਤੂੰ ਕਿਹੜੇ ਕੰਮ 'ਚ ਰੁੱਝਾ ਰਹਿੰਦਾ, ਰੋਜੀ ਸਾਰਿਆਂ ਨੂੰ ਦਿੰਦਾ, ਕਦੇ ਮੈਨੂੰ ਵੀ ਆਗਿਆ ਦੇ ਰੋਜੀ ਦੇਣ ਦੀ। ਤੇ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਮੂਸਿਆ, ਤੂੰ ਇਸ ਆਪਦੇ ਇਲਾਕੇ ਦੇ ਅੱਜ ਇਸ ਪਿੰਡ ਦੇ ਸਾਰਾ ਪ੍ਰਬੰਧ ਤੈਨੂੰ ਦਿੱਤਾ, ਤੂੰ ਸਾਰਿਆਂ ਨੂੰ ਰੋਜੀ ਦੇ। ਮੂਸਾ ਨੂੰ ਪੁੱਛਿਆ, ਰੋਜੀ ਦੇ ਚੁੱਕਾ? ਕਹਿੰਦੇ ਹਾਂ ਮਹਾਰਾਜ ਦੇਤੀ ਰੋਜੀ। ਪੁੱਛਿਆ ਕਿਹਨੂੰ ਨਹੀਂ ਰੋਜੀ ਦਿੱਤੀ? ਕਹਿੰਦਾ ਜੀ ਇੱਕ ਤਾਂ ਕਬਰ ਪੱਟ ਕੇ ਮੁਰਦੇ ਦੀ ਬੇਅਦਬੀ ਕਰਦਾ ਸੀ, ਵਿਭਚਾਰ ਕਰਦਾ ਸੀ, ਉਹਨੂੰ ਰੋਜੀ ਨਹੀਂ ਦਿੱਤੀ। ਅਤੇ ਇੱਕ ਸੂਰ ਜਿਹੜੇ ਹਨ ਪੈਗੰਬਰ ਦਾ ਪੱਟ ਪਾੜਦਾ ਸੀ, ਇਸ ਕਰਕੇ ਮਹਾਰਾਜ ਇਹਨੂੰ ਬਦਾਂ ਨੂੰ ਕੀ ਰੋਜੀ ਦੇਣੀ ਹੈ? ਮਹਾਰਾਜ ਕਹਿੰਦੇ ਇਹ ਗੱਲ ਨਹੀਂ ਭਾਈ, ਹਿਸਾਬ ਕਿਤਾਬ ਜਿਹੜਾ ਵੱਖਰਾ ਹੈ ਅਤੇ ਜਿਹੜੀ ਰੋਜੀ ਹੈ ਇਹਦੇ 'ਚ ਮੈਂ ਫਰਕ ਨਹੀਂ ਪਾਉਂਦਾ ਕਿਸੇ ਦੇ ਦੋਸ਼ ਵੇਖ ਕੇ। ਅਕਿਰਤ ਘਣਾਂ ਨੂੰ ਪਾਲਦਾ ਪ੍ਰਭੂ ਨਾਨਕ ਸਦ ਬਖਸ਼ਿੰਦ, ਉਹ ਅਕਿਰਤ ਘਣਾਂ ਦੀ ਪਾਲਣਾ ਕਰਦਾ ਸਦਾ ਬਖਸ਼ਿੰਦ ਹੈ। ਇਸ ਪ੍ਰਕਾਰ ਕਿਸੇ ਪ੍ਰਕਾਰ ਉਹਦੇ ਪ੍ਰਬੰਧ 'ਚ ਊਣਤਾ ਹੀ ਨਹੀਂ ਹੁੰਦੀ। ਫਿਰ ਮੂਸਾ ਕਹਿੰਦਾ ਤੁਸੀਂ ਮਹਾਰਾਜ ਕਿਤੇ ਸਾਰਿਆਂ ਰੋਜੀ ਦੇ ਦਿੰਦੇ ਹੋ? ਕਹਿੰਦੇ ਹਾਂ ਭਾਈ ਇਸ ਤਾਂ ਦਿੱਤੀ ਹੈ, ਪਹਿਲੋਂ ਤੇ ਰਿਜ਼ਕ ਸੰਬਾਹਾ, ਪਿੱਛੋਂ ਦੇ ਤਾਂ ਜੰਤੋ ਪਾਹਾ। ਰੋਜੀ ਪਹਿਲਾਂ ਦਿੱਤੀ ਹੈ ਤੇ ਜੀ ਮਗਰੋਂ ਪੈਦਾ ਕੀਤੇ ਹੈ। ਕਹਿੰਦੇ ਜੀ ਮੈਨੂੰ ਵੇਖ ਲੈਣ ਦਿਓ। ਇਹ ਆਪਦੀ ਟੋਪੀ ਵਿੱਚ ਇੱਕ ਡੱਬੀ ਰੱਖੀ ਬੈਠਾ ਸੀ, ਡੱਬੀ ਵਿੱਚ ਇੱਕ ਕੀੜਾ ਪਾਇਆ ਹੋਇਆ ਸੀ।
ਜਦੋਂ ਇਸ ਨੇ ਡੱਬੀ ਕੱਢੀ ਟੋਪੀ ਵਿੱਚੋਂ ਤੇ ਵਿੱਚੋਂ ਕੀੜਾ ਕੱਢਿਆ ਤੇ ਉਹਦੇ ਮੂੰਹ 'ਚ ਵੀ ਚੌਲ ਲਿਆ, ਵੇਖ ਕੇ ਖੁਦਾ ਦੇ ਅੱਗੇ ਨਮਾਜ਼ ਪੜ੍ਹੀ ਇਸ ਨੂੰ ਮੂਸੇ ਨੇ, ਪਹਿਲੀ ਨਮਾਜ਼ ਜਿੱਥੋਂ ਚੱਲੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਪ੍ਰਬੰਧ ਵਿੱਚ ਵਾਹਿਗੁਰੂ ਦੇ ਕਿਸੇ ਪ੍ਰਕਾਰ ਦੀ ਊਣਤਾ ਹੀ ਨਹੀਂ ਹੁੰਦੀ, ਸਦਾ ਲਵਾਲਵ ਪੂਰਨ ਹੈ।
ਸਾਸ ਸਾਸ ਸੰਮਾਲਤਾ।
ਉਹ ਸਾਰਿਆਂ ਦੀ ਸਾਹ ਸਾਹ ਪਰਮੇਸ਼ਰ ਸੰਭਾਲ ਕਰਦਾ ਹੈ।
ਮੇਰਾ ਪ੍ਰਭ ਸੋਈ।
ਉਹ ਮੇਰਾ ਸਮਰੱਥ ਹੈ, ਰੱਖਿਆ ਕਰਨ ਵਾਲਾ ਵਾਹਿਗੁਰੂ ਰਾਖਾ ਹੈ।
ਅਛਲ ਅਛੇਦ ਅਪਾਰ ਪ੍ਰਭ।
ਉਹ ਜਿਸ ਪ੍ਰਕਾਰ ਸਾਧ ਸੰਗਤ ਜੀ ਬਾਵਨ ਨੇ ਬਲ ਨੂੰ ਛਲ ਲਿਆ ਸੀ, ਉਹ ਕਿਸੇ ਕਰਕੇ ਛਲਿਆ ਨਹੀਂ ਜਾਂਦਾ ਹੈ। ਅਛਲ
ਅਛੇਦ
ਅਛੇਦ ਕੱਟਿਆ ਨਹੀਂ ਜਾਂਦਾ। ਨਹੀਂ ਨਹੀਂ ਛਦੰਤੀ ਸ਼ਸਤਰਾਣੀ ਨਹੀਂ ਦੈਤੀ ਪਾਵਕਾ ਨੇਚਕਲੇ ਅੰਤ ਆਪੂ ਨੈਣ ਸੋਸਤੀ ਮਾਰਤਾ। ਜਿਹਨੂੰ ਪੌਣ ਨਹੀਂ ਉਡਾ ਸਕਦੀ, ਸ਼ਸਤਰ ਨਹੀਂ ਕੱਟ ਸਕਦਾ, ਅੱਗ ਨਹੀਂ ਸਾੜ ਸਕਦੀ, ਪਾਣੀ ਨਹੀਂ ਗਾਲ ਸਕਦਾ, ਇਹੋ ਜਿਹਾ ਸਰੂਪ ਹੈ। ਹਵਾ ਨਹੀਂ ਆਪ ਵਿੱਚ ਮੇਲ ਕਰਕੇ ਉਡਾ ਸਕਦੀ, ਇਹੋ ਜਿਹਾ ਸਰੂਪ ਅਛੇਦ। ਛੇਦਣ ਤੋਂ ਰਹਿਤ ਭੇਦ ਪ੍ਰਛੇਦ ਆਦਿ ਵੀ ਉਹਦੇ 'ਚ ਕੋਈ ਸਿੱਧ ਨਹੀਂ ਹੁੰਦਾ।
ਅਪਾਰ ਪ੍ਰਭ।
ਅਛਲ ਅਛੇਦ ਫੇਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਅਤੇ ਪ੍ਰਭੂ ਸਮਰੱਥ ਹੈ।
ਊਚਾ ਜਾ ਕਾ ਰੂਪ।
ਜਿਸ ਦਾ ਸਰੂਪ ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਸਰੂਪ ਹੈ, ਸੋ ਉਸ ਦੇ ਅੰਦਰ ਰਾਜਸੀ ਤਾਮਸੀ ਸਾਤਵਿਕੀ ਸੁਭਾਵਾਂ ਤੋਂ ਉੱਚਾ ਉਸਦਾ ਸਰੂਪ ਹੈ।
ਜਪ ਜਪ ਕਰਹਿ ਆਨੰਦ ਜਨ।
ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਉਸਦਾ ਸਰੂਪ ਹੈ ਉੱਚਾ। ਹਾਂਜੀ,
ਜਪ ਜਪ ਕਰਹਿ ਆਨੰਦ ਜਨ।
ਅਚਰਜ ਗੱਲ ਇਹ ਹੈ ਕਿ ਲੋਕ ਖੋਜਦੇ ਉਹਦਾ ਅੰਤ ਨਹੀਂ ਪਾਇਆ ਜਾਂਦਾ। ਜਿਸ ਪ੍ਰਕਾਰ ਮਾਤਾ ਦੇ ਆਸਣ ਦੇ ਨਾਲ ਬੱਚੇ ਦੀ ਪਾਲਣਾ ਹੁੰਦੀ ਹੈ, ਐਂ ਜਿਹੜੇ ਭਗਤ ਜਨ ਮਹਾਰਾਜ ਦੇ ਜਾਪ ਨੂੰ ਜਪਦੇ ਹੈ, ਮਹਾਰਾਜ ਦਾ ਜਾਪ ਇੱਕ ਦੁੱਧ ਹੈ ਸਾਧ ਸੰਗਤ ਜੀ। ਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਰੂਪੀ ਆਸਣ ਨੂੰ ਮੂੰਹ ਵਿੱਚ ਪਾ ਕੇ ਜਿਹੜੇ ਜਪਦੇ ਹੈ, ਉਹ ਆਨੰਦ ਸਰੂਪ ਵੀ ਦੁੱਧ ਨੂੰ ਪ੍ਰਾਪਤ ਕਰ ਲੈਂਦੇ ਆ ਜਨ।
ਅਚਰਜ ਆਨੂਪ।
ਇਹ ਬੜਾ ਹੀ ਅਚਰਜ ਹੈ, ਵੇਖ ਲਓ, ਉਪਮਾ ਤੋਂ ਰਹਿਤ ਹੈ, ਉਪਮਾ ਤੋਂ ਰਹਿਤ ਅਚਰਜ ਦਾ ਰੂਪ ਹੀ ਬਣ ਜਾਂਦੇ ਹਨ ਉਹ।
ਸਾ ਮਤ ਦੇਹੁ ਦਇਆਲ ਪ੍ਰਭ।
ਹੇ ਦਇਆ ਦੇ ਘਰ ਪ੍ਰਭੂ ਸਮਰੱਥ, ਸਾਨੂੰ ਉਹ ਮਤ ਬਖਸ਼ੋ
ਜਿਤ ਤੁਮਹਿ ਆਰਾਧਾ।
ਜਿਸ ਅਕਲ ਕਰਕੇ ਆਪ ਨੂੰ ਮਾਰਾ ਰਾਹ ਦੇ ਰਹੀਏ, ਉਹ ਅਕਲ ਨਾ ਦਿਓ ਜਿਸ 'ਚ ਤੂੰ ਭੁੱਲ ਜਾਵੇਂ ਸੱਚੇ ਪਾਤਸ਼ਾਹ। ਉਹ ਮਤ ਬਖਸ਼ੋ ਜਿਸ ਕਰਕੇ ਆਪ ਨੂੰ ਹਰ ਵਕਤ ਯਾਦ ਕਰਦੇ ਰਹੀਏ ਮਨ ਦੀ ਭਾਵਨਾ ਨਾਲ।
ਨਾਨਕ ਮੰਗੈ ਦਾਨ ਪ੍ਰਭ।
ਇੱਕ ਮਾਰਾ ਦਾਨ ਹੋਰ ਆਪਦੇ ਪਾਸੋਂ ਪ੍ਰਭੂ ਜੀ ਸਤਿਗੁਰੂ ਸਾਹਿਬ ਜੀ ਕਹਿੰਦੇ ਮੰਗਦੇ ਹਾਂ, ਜਿਨ੍ਹਾਂ ਨੇ ਮਹਾਰਾਜ ਹਰ ਵਕਤ ਤੈਨੂੰ ਅਰਾਧਨਾ ਕੀਤਾ ਹੈ ਤੇ ਇਹ ਜਿਨ੍ਹਾਂ ਨੂੰ ਮੱਤ ਦਿੱਤੀ ਹੋਈ ਹੈ, ਉਹਨਾਂ ਸ੍ਰੇਸ਼ਟ ਮਹਾਤਮਾ ਸਾਧਾਂ ਦੇ ਚਰਨਾਂ ਦੀ ਧੂੜ ਸਾਨੂੰ ਪ੍ਰਾਪਤ ਹੋਵੇ।
ਰੇਨ ਪਗ ਸਾਧਾ।
ਇਹ ਦਾਨ ਮੰਗਤ ਮੰਗਦੇ ਹੈ, ਕਿਉਂਕਿ ਸੰਗਤ 'ਚ ਜੋ ਸਰਧਾ ਹੋਵੇਗੀ ਉਦੋਂ ਨਾਮ 'ਚ ਲਿਵ ਲੱਗੇਗੀ, ਐਵੇਂ ਰਾਧਿਆ ਨਹੀਂ ਜਾਣਾ ਨਾਮ।